ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 18 19 ਜੁਲਾਈ ਪੰਜਾਬ ਦੇ ਮੌਸਮ ਦੀ, ਕਿ ਆਉਣ ਵਾਲੇ 2 ਦਿਨਾਂ ਦੇ ਵਿੱਚ ਵੀਰੋ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿਵੇਂ ਦਾ ਰਹੇਗਾ ਪੰਜਾਬ ਦਾ ਮੌਸਮ ਵੀਰੋ, ਸਾਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਅੱਜ 18 ਜੁਲਾਈ ਦੀ ਆਪਾਂ ਗੱਲ ਕਰਦੇ ਹਾਂ। ਸਵੇਰ ਤੋਂ ਹੀ ਲੈ ਕੇ ਤਕਰੀਬਨ ਹਵਾਵਾਂ ਆਪਾਂ ਨੂੰ ਜੋ ਵੀਰੋ ਦੱਖਣ ਪੂਰਬ ਦਿਸ਼ਾ ਹੈ, ਉਸ ਦਿਸ਼ਾ ਦੇ ਵਿੱਚੋਂ ਆਪਾਂ ਨੂੰ ਹਵਾਵਾਂ ਚੱਲਦੀਆਂ ਦੇਖਣ ਦੀਆਂ ਮਿਲਣਗੀਆਂ, ਕਿਉਂਕਿ ਵੀਰੋ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੀ ਨਿਰੰਤਰ ਪੂਰਬੀ ਹਵਾਵਾਂ ਜਾਂ ਥੋੜ੍ਹਾ ਮੋਟਾ ਉੱਤਰੀ ਹਵਾਵਾਂ ਦਾ ਰੁੱਖ ਆਪਾਂ ਨੂੰ ਦੇਖਣ ਨੂੰ ਮਿਲਦਾ, ਪਰ ਅੱਜ ਜੋ ਹਵਾਵਾਂ ਦੀ ਰਫ਼ਤਾਰ ਹੈ ਵੀਰੋ ਥੋੜ੍ਹੀ ਜਿਹੀ ਕੱਲ੍ਹ ਦੇ ਮੁਕਾਬਲੇ ਜ਼ਿਆਦਾ ਰਹੇਗੀ। ਇਸ ਦੇ ਕਾਰਨ ਥੋੜ੍ਹੀ ਜਿਹੀ ਆਪਾਂ ਨੂੰ ਗਰਮੀ ਤੋਂ ਰਾਹਤ ਰਹੇਗੀ, ਪਰ ਹੁੰਮਸ ਵੀਰੋ ਪਰੇਸ਼ਾਨ ਕਰਦੀ ਰਹੇਗੀ। ਜਿੱਥੇ ਕਿਤੇ ਪੂਰਬੀ ਹਵਾਵਾਂ ਨਹੀਂ ਲੱਗਦੀਆਂ, ਉੱਥੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਸੋ ਵੀਰੋ, ਇਸ ਤਰ੍ਹਾਂ ਦਾ ਮਾਹੌਲ ਆਪਾਂ ਨੂੰ, ਹੁੰਮਸ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਆਉਂਦੇ ਦਿਨਾਂ ਵਿੱਚ ਵੀ ਮਿਲਦਾ ਰਹੇਗਾ। ਬਰਸਾਤ ਦੀ ਵੀਰੋ ਛੋਟੀ ਮੋਟੀ ਉਮੀਦ ਟੁੱਟਵੇਂ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਜਿਵੇਂ ਕਿ ਦੇਖੋ ਹਰ ਰੋਜ਼ ਹੀ ਆਪਾਂ ਨੂੰ ਪਤਾ ਟੁੱਟਵੇਂ ਰੂਪ ਦੇ ਵਿੱਚ ਦੁਪਹਿਰ ਕੁ ਤੋਂ ਬਾਅਦ ਜੋ ਟੈਂਪਰੇਚਰ ਵੱਧਦੇ ਨੇ, ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ ਵੀਰੋ। ਉਸ ਤਰ੍ਹਾਂ ਦੀਆਂ ਟੁੱਟਵੀਆਂ ਗਤੀਵਿਧੀਆਂ ਜੋ ਪੰਜ ਸੱਤ ਪਿੰਡਾਂ ਦੇ ਵਿੱਚ ਮੀਂਹ ਪੈ ਗਿਆ, ਬਾਕੀ ਏਰੀਏ ਖੁਸ਼ਕ ਰਹਿ ਗਏ ਤੇ ਕੁਝ ਸਮੇਂ ਦੇ ਬਾਅਦ ਵੀਰੋ 10-20 ਮਿੰਟ ਦੀ ਇਹ ਕਾਰਵਾਈ ਹੁੰਦੀ ਹੈ, ਅੱਧੇ ਕੁ ਘੰਟੇ ਬਾਅਦ ਫਿਰ ਤੋਂ ਮੌਸਮ ਸਾਫ਼ ਹੋ ਕੇ ਬੱਦਲ ਅੱਗੇ ਚਲੇ ਜਾਂਦੇ ਨੇ। ਸੋ ਵੀਰੋ ਸਿਸਟਮ ਉੱਥੇ ਖਤਮ ਹੋ ਜਾਂਦਾ। ਸੋ ਇੱਦਾਂ ਦੀਆਂ ਟੁੱਟਵੀਆਂ ਕਾਰਵਾਈਆਂ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ ਵੀਰੋ, ਕਿਸੇ ਵੀ ਸਮੇਂ ਕਿਸੇ ਵੀ ਖੇਤਰ ਦੇ ਵਿੱਚ ਇਹ ਹੋ ਸਕਦੇ ਨੇ, ਕਿਉਂਕਿ ਇਹਨਾਂ ਦੀ ਕੋਈ ਅਪਡੇਟ ਨਹੀਂ ਹੁੰਦੀ, ਬਿਨਾਂ ਕਿਸੇ ਅਪਡੇਟ ਦੇ ਹੁੰਦੇ ਨੇ। ਅਚਾਨਕ ਜਿਹੜੇ ਖੇਤਰਾਂ ਦੇ ਵਿੱਚ ਟੈਂਪਰੇਚਰ ਜ਼ਿਆਦਾ ਵੱਧਦਾ ਹੈ, ਘੱਟ ਦਬਾਅ ਵਾਲਾ ਥੋੜ੍ਹਾ ਮੋਟਾ ਖੇਤਰ ਬਣਦਾ ਵੀਰੋ, ਉੱਥੇ ਅਚਾਨਕ ਇਹ ਗਰਜ ਚਮਕ ਵਾਲੇ ਬੱਦਲ ਪੈਦਾ ਹੁੰਦੇ ਨੇ ਤੇ ਕੁਝ ਸਮੇਂ ਦੇ ਬਾਅਦ ਆਪਣੀਆਂ ਕਾਰਵਾਈਆਂ ਦੇ ਕੇ ਇਹ ਅੱਗੇ ਚਲੇ ਜਾਂਦੇ ਵੀਰੇ। ਇੱਦਾਂ ਦੀਆਂ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਤਕਰੀਬਨ ਦੁਪਹਿਰ ਦੇ ਸਮੇਂ ਤੋਂ ਬਾਅਦ ਦਾ ਇਹਨਾਂ ਦਾ ਸਮਾਂ ਹੁੰਦਾ, ਉਸ ਸਮੇਂ ਦੇ ਵਿੱਚ ਕਿਸੇ ਵੀ ਖੇਤਰ ਦੇ ਵਿੱਚ ਹੋ ਸਕਦੀਆਂ ਨੇ। ਟੈਂਪਰੇਚਰ ਅੱਜ ਦਿਨ ਦੇ 36 37 ਡਿਗਰੀ ਦੇ ਆਸ-ਪਾਸ ਰਹਿਣਗੇ। ਟੈਂਪਰੇਚਰ ਪਿਛਲੇ ਦਿਨਾਂ ਦੇ ਮੁਕਾਬਲੇ ਓਨੇ ਹੀ ਰਹਿਣਗੇ, ਪਰ ਫਿਰ ਵੀ ਹਵਾਵਾਂ ਦੇ ਚੱਲਣ ਕਰਕੇ ਥੋੜ੍ਹੀ ਗਰਮੀ ਤੋਂ ਰਾਹਤ ਰਹੇਗੀ ਵੀਰੋ। ਜਿਵੇਂ ਕੱਲ੍ਹ ਦੇ ਵੀ ਦਿਨ ਦੇ ਸਮੇਂ ਵਧੀਆ ਚੰਗੀ ਰਫ਼ਤਾਰ ਦੀਆਂ ਹਵਾਵਾਂ ਚੱਲੀਆਂ ਸੀ, ਉਸ ਤਰ੍ਹਾਂ ਵੀਰੋ ਅੱਜ ਵੀ ਉਮੀਦ ਹੈ ਕਿ ਵਧੀਆ ਰਫ਼ਤਾਰ ਦੀਆਂ ਹਵਾਵਾਂ ਚੱਲਣਗੀਆਂ, ਸੋ ਜਿਸ ਦੇ ਨਾਲ ਥੋੜ੍ਹੀ ਗਰਮੀ ਤੋਂ ਰਾਹਤ ਬਣੀ ਰਹੇਗੀ। ਮੀਂਹ ਦੇ ਵੀਰੇ ਆਪਾਂ ਗੱਲ ਕਰੀਏ, ਜੋ ਕਿ ਅਗਲਾ ਸਪੈਲ ਹੈ ਮੀਂਹ ਦਾ, ਤਕਰੀਬਨ 22 23 ਤਰੀਕ ਤੋਂ ਹੋ ਸਕਦਾ ਪੰਜਾਬ ਦੇ ਵਿੱਚ ਮੌਨਸੂਨ ਫਿਰ ਤੋਂ ਐਕਟਿਵ ਹੋਵੇ, ਪਰ ਉਹਦੀ ਆਪਾਂ ਐਕੂਰੇਟ ਸਹੀ ਜਾਣਕਾਰੀ ਵੀਰੋ ਤੁਹਾਨੂੰ ਨੇੜੇ ਦਿਨਾਂ ਵਿੱਚ ਹੀ ਦੇ ਸਕਦੇ ਹਾਂ, ਕਿਉਂਕਿ ਮੌਸਮ ਹੈ ਇਹਦੇ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਬਦਲਾਅ ਆਉਂਦੇ ਨੇ। ਸੋ ਕਿਸੇ ਵੀ ਸਮੇਂ ਮੌਸਮ ਪੰਜਾਬ ਦਾ ਬਦਲ ਜਾਂਦਾ। ਸੋ ਟੁੱਟਵੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਪਰ ਜੋ ਨਿਰੰਤਰ ਵੀ ਤਕਰੀਬਨ ਅੱਧੇ ਤੋਂ ਜ਼ਿਆਦਾ ਪੰਜਾਬ ਨੂੰ ਕਵਰ ਕਰੇ ਸਿਸਟਮ ਵੀਰੋ, ਉੱਦਾਂ ਦਾ ਤਕਰੀਬਨ 22 ਤਰੀਕ ਤੋਂ ਬਾਅਦ ਉਮੀਦ ਬਣੀ ਹੋਈ ਹੈ। ਚਲੋ 2-4 ਦਿਨ ਦਾ ਸਮਾਂ ਮਿਲੂ ਕਿਸਾਨ ਵੀਰਾਂ ਨੂੰ, ਤਾਂ ਜੋ ਕਿ ਆਪਦੀ ਫਸਲਾਂ ਦੀ ਸਾਂਭ ਸੰਭਾਲ ਕਰਨ, ਕਿ ਮੂੰਗੀ ਤੇ ਮੱਕੀ ਦੀ ਫਸਲ ਹੈ ਜੋ ਤਾਂ ਸਹੀ ਸਮਾਂ ਵੀਰੋ ਉਹਦੀ ਸੰਭਾਲ ਹੋ ਸਕੇ। ਸੋ ਫਿਲਹਾਲ 2-4 ਦਿਨ ਕਿਸਾਨ ਵੀਰਾਂ ਨੂੰ ਇਹਦਾ ਸਮਾਂ ਮਿਲ ਸਕਦਾ ਹੈ। 22 ਤਰੀਕ ਤੋਂ ਬਾਅਦ ਥੋੜ੍ਹਾ ਮੋਟਾ ਮੌਸਮ ਵੀਰੋ ਖਰਾਬ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਟੁੱਟਵੀਆਂ ਕਾਰਵਾਈਆਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਰਾਤ ਦੇ ਟੈਂਪਰੇਚਰ ਤਕਰੀਬਨ 27 28 ਡਿਗਰੀ ਦੇ ਆਸ-ਪਾਸ ਰਹਿਣਗੇ, ਵੱਧ ਤੋਂ ਵੱਧ 29 ਕਿਸੇ ਕਿਸੇ ਖੇਤਰਾਂ ਦੇ ਵਿੱਚ। ਸੋ ਵੀਰੋ ਗਰਮੀ ਹੁੰਮਸ ਬਰਕਰਾਰ ਬਣੀ ਰਹੇਗੀ। ਬਾਕੀ ਆਪਾਂ ਫੇਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਜਿਵੇਂ ਕੋਈ ਮਿਲਦੀ ਹੈ ਜੀ। ਧੰਨਵਾਦ ਸਾਰੇ ਵੀਰਾਂ ਦਾ।